ਬਾਬਾ ਸੈਣ ਭਗਤ ਜੀ ਦਾ ਸਲਾਨਾ ਜੋੜ ਮੇਲਾ ਟਿੱਕਾ ਭਾਈ ਦੂਜ ਪਿੰਡ ਪ੍ਰਤਾਪਪੁਰਾ ਵਿਖੇ ਕਰਵਾਇਆ ਗਿਆ। ਪੰਜਾਬ ਦਾ ਧਾਰਮਿਕ ਅਸਥਾਨ ਦੇਹਰਾ ਬਾਬਾ ਸੈਣ ਭਗਤ, ਪ੍ਰਤਾਪਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਲਾਨਾ ਜੋੜ ਮੇਲਾ ਟਿੱਕਾ ਭਾਈ ਦੂਜ ਪ੍ਰਬੰਧਕ ਕਮੇਟੀ ਦੇਹਰਾ ਬਾਬਾ ਸੈਣ ਭਗਤ ਤੇ ਇਲਾਕਾ ਨਿਵਾਸੀ NRI ਵੀਰਾਂ, ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ। ਇਸ ਸਾਲ ਵੀ ਇਹ ਮੇਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਮੇਲੇ ਵਿੱਚ ਬੜੀ ਦੂਰ ਦੂਰੋਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਉਂਦੀਆਂ ਹਨ। ਮੇਲੇ ਦੇ ਲਾਸਟ ਵਾਲੇ ਦਿਨ ਕਬੱਡੀਆਂ ਤੇ ਬਲਦਾਂ ਦੀਆਂ ਦੌੜਾਂ ਵੀ ਹੁੰਦੀਆਂ ਹਨ। ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੱਖਣ ਪੱਲਣ ਨੇ ਦੱਸਿਆ ਕਿ 15 ਅਕਤੂਬਰ ਤੋਂ ਲੈ ਕੇ 21 ਅਕਤੂਬਰ ਤੱਕ ਪਿੰਡ ਪ੍ਰਤਾਪਪੁਰਾ ਵਿਖੇ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਅਤੇ 22 ਅਕਤੂਬਰ ਨੂੰ ਨਗਰ ਕੀਰਤਨ ਸਜਾਇਆ ਗਿਆ ਤੇ ਸਾਰੇ ਪਿੰਡ ਦੀ ਪਰਿਕਰਮਾ ਕੀਤੀ ਗਈ ਅਤੇ 23 ਅਕਤੂਬਰ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ। 22 ਅਕਤੂਬਰ ਰਾਤ ਦੇ ਦੀਵਾਨ ਵਿੱਚ ਪ੍ਰਸਿੱਧ ਕੀਰਤਨੀ ਜਥੇ ਭਾਈ ਸਤਨਾਮ ਸਿੰਘ ਹੁਸੈਨਪੁਰ, ਬਾਬਾ ਗੁਲਾਬ ਸਿੰਘ, ਬਾਬਾ ਪਰਮਪ੍ਰੀਤ ਸਿੰਘ, ਬਾਬਾ ਨਿਰਮਲ ਸਿੰਘ ਚੀਮਾ, ਬਾਬਾ ਪਿਆਰਾ ਸਿੰਘ ਹੋਣਾਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੇਲੇ ਵਿੱਚ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ। ਸੰਗਤਾਂ ਲਈ ਰਹਿਣ ਦਾ, ਖਾਣ ਪੀਣ ਅਤੇ ਮੈਡੀਸਨ ਦਾ ਪਹਿਲਾਂ ਹੀ ਪ੍ਰਬੰਧ ਕੀਤਾ ਜਾਂਦਾ ਅਤੇ ਕਾਫੀ NRI ਵੀਰਾਂ ਵੱਲੋਂ ਲੰਗਰ ਵੀ ਲਗਾਏ ਜਾਂਦੇ ਹਨ ਅਤੇ ਗੁਰਦੁਆਰਾ ਸਾਹਿਬ ਅੰਦਰ ਵੀ ਲੰਗਰ 24 ਘੰਟੇ ਚੱਲਦਾ ਹੈ। ਇਸ ਮੇਲੇ ਵਿੱਚ ਮਾਸਟਰ ਸੁਰਜੀਤ ਸਿੰਘ ਜੀ ਦੇ ਮਨੀਲੇ ਵਾਲਿਆਂ ਦੇ ਪਰਿਵਾਰ ਵੱਲੋਂ ਵੀ ਅਲੱਗ-ਅਲੱਗ ਤਰ੍ਹਾਂ ਦਾ 3 ਦਿਨ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਮਟਰ ਪਨੀਰ, ਮਕਰੋਨੀ, ਦੇਸੀ ਘਿਓ ਦੀਆਂ ਜਲੇਬੀਆਂ, ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਜਾਂਦਾ ਹੈ ਅਤੇ SR medical ਹਾਲ ਵੱਲੋਂ 2 ਦਿਨ ਦਵਾਈਆਂ ਦਾ ਫਰੀ ਕੈਂਪ ਲਗਾਇਆ ਜਾਂਦਾ। ਇਸ ਮੇਲੇ ਵਿੱਚ ਥਾਣਾ ਬਿਲਗਾ ਪੁਲਿਸ ਦਾ ਵੀ ਪੂਰਾ ਸਹਿਯੋਗ ਰਿਹਾ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਅੱਜ ਦਾ ਜੋ ਇਹ ਵਡਭਾਗੀ ਸਮਾਂ ਹੈ, ਸਾਰੀ ਤੁਹਾਨੂੰ ਸੰਗਤਾਂ ਉਹਨਾਂ ਦੇ ਜੋੜ ਮੇਲੇ 'ਚ ਹਾਜ਼ਰੀ ਭਰਦੀਆਂ ਹੈ। ਅੱਜ ਉਹ ਦਿਹਾੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਖੁਸ਼ੀ ਭਰਿਆ ਦਿਹਾੜਾ ਹੈ। ਧੰਨ ਧੰਨ ਸੈਣ ਭਗਤ ਮਹਾਰਾਜ ਜੀ, ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਬਹੁਤ ਵੱਡਾ ਜ਼ਿਕਰ ਆਉਂਦਾ ਹੈ। ਗੁਰੂ ਘਰ ਦੀਆਂ ਹਾਜ਼ਰੀਆਂ, ਸੰਗਤ ਦੇ ਚਰਨਾਂ ਦੀਆਂ ਹਾਜ਼ਰੀਆਂ, ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ, ਜਿਨ੍ਹਾਂ ਨੇ ਸਮਾਜ ਨੂੰ ਕੁਝ ਦਿੱਤਾ ਹੋਵੇ।
ਹਰ ਸਾਲ ਬਾਬਾ ਸੈਣ ਭਗਤ
Cooler cover, motorcycle cover, LED।
ਇਹ ਜੋ ਜਨਮ ਮਨੁੱਖਾ ਬਸ ਮਿਲੇ ਇੱਕੋ ਵਾਰ।
ਸੱਚ ਕਹਿੰਦੀ ਗੁਰਬਾਣੀ, ਗੁਰ ਸ਼ਬਦ ਵਿਚਾਰ।
ਮੇਲ ਸ਼ਬਦ ਸੁਰਤ ਵਾਲਾ ਹੋ ਜਾਵੇ, ਮੇਲ ਸ਼ਬਦ ਸੁਰਤ ਵਾਲਾ ਹੋ ਜਾਵੇ, ਜੋਤ ਸੱਚ ਦੀ ਨਜ਼ਰ ਜਾਂਦੀ ਆ।
ਆਓ ਕਰੀਏ ਵਾਹਿਗੁਰੂ ਦੇ ਜਾਪ ਨੂੰ, ਲਈਏ ਜੀਵਨ ਨੂੰ ਸਫਲਾ ਬਣਾ। ਆਓ ਕਰੀਏ ਵਾਹਿਗੁਰੂ ਦੇ ਜਾਪ ਨੂੰ, ਲਈਏ ਜੀਵਨ ਨੂੰ ਸਫਲਾ ਬਣਾ।
ਕਾਲ ਕੜਾ ਕੂਤੇ।
ਮੈਂ ਆਇਆ ਨਾ ਚਰਨ ਤੇਰੀ।
ਆਇਆ ਹਾਂ ਸ਼ਰਨ ਤੇਰੀ, ਆਇਆ ਹਾਂ ਸ਼ਰਨ ਤੇਰੀ।
ਆਇਆ ਹਾਂ ਸ਼ਰਨ ਤੇਰੀ, ਆਇਆ ਹਾਂ ਸ਼ਰਨ ਤੇਰੀ।
ਆਇਆ ਹਾਂ ਸ਼ਰਨ ਤੇਰੀ, ਆਇਆ ਹਾਂ ਸ਼ਰਨ ਤੇਰੀ।
ਅੱਜ ਤੋਂ ਪਾਪਾਂ ਵਾਲੇ ਰਾਹ ਵੱਲ ਰਵਾਨਾ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਰਵਾਨਾ।
ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਰਵਾਨਾ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਰਵਾਨਾ।
ਬਖਸ਼ੋ ਗੁਨਾਹ ਮੇਰੇ, ਆਇਆ ਹਾਂ ਸ਼ਰਨ ਤੇਰੀ। ਬਖਸ਼ੋ ਗੁਨਾਹ ਮੇਰੇ, ਆਇਆ ਹਾਂ ਸ਼ਰਨ ਤੇਰੀ।
ਬਖਸ਼ੋ ਗੁਨਾਹ ਮੇਰੇ।
Install now पे क्लिक करो और अभी
ਜੀ ਸਾਨੂੰ ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ, ਸਭ ਵਡਿਆਈਆਂ ਤੇਰੀਆਂ। ਸਾਨੂੰ ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ, ਸਭ ਵਡਿਆਈਆਂ ਤੇਰੀਆਂ।
ਸਾਨੂੰ ਮੂਰਖਾਂ ਨੂੰ ਕੋਈ ਨਹੀਂ ਜਾਣਦਾ, ਸਭ ਵਡਿਆਈਆਂ ਤੇਰੀਆਂ। ਸਾਨੂੰ ਮੂਰਖਾਂ ਨੂੰ ਕੋਈ ਨਹੀਂ ਜਾਣਦਾ, ਸਭ ਵਡਿਆਈਆਂ ਤੇਰੀਆਂ।
ਖਾਸ ਕਰਕੇ ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਆ, ਸਰਪੰਚ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਆ, ਸਾਡੇ ਸਾਬਕਾ ਸਰਪੰਚ ਸੁਰਜੀਤ ਸਿੰਘ ਜੀ, ਸਾਰੇ ਦੁੱਲੇ ਪਰਿਵਾਰ ਦਾ ਜਿਹੜੇ ਵਿਦੇਸ਼ਾਂ ਵਿੱਚ ਵਸਦੇ ਆ, ਉਹ ਹਮੇਸ਼ਾ ਹੀ ਸੈਣ ਭਗਤ ਮਹਾਰਾਜ ਜੀ ਦਾ ਦਿਲ ਖੋਲ੍ਹ ਕੇ ਦਾਨ ਦਿੰਦੇ ਆ। ਮੈਂ ਸਮੁੱਚੀਆਂ ਸੰਗਤਾਂ ਦਾ, ਸਾਰੇ ਨਗਰ ਦਾ, ਸੰਗਤਾਂ ਲੰਗਰ ਵਾਲੇ ਕਿੰਨਾ ਵੱਡਾ ਸਹਿਯੋਗ ਦੇ ਰਹੇ ਆ। ਕਿਤੇ ਸੇਬਾਂ ਦਾ ਲੰਗਰ, ਪਾਣੀ ਦਾ ਲੰਗਰ, ਹਰ ਤਰ੍ਹਾਂ ਦਾ, ਹਰ ਪੜਾਅ ਦੇ ਉੱਪਰ ਬੜੀ ਵੱਡੀ ਜਿਹੜੀ ਆ ਨਗਰ ਦੇ ਵਿੱਚ ਸੇਵਾ ਹੋ ਰਹੀ ਆ। ਇਹਨੇ ਤਪ ਕੀਤਾ ਆ, ਉਸ ਸਥਾਨ ਦੇ ਉੱਤੇ ਲੱਖਾਂ ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਏ ਆ। ਇੱਥੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਆਏ ਆ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ, ਸਹਿਯੋਗ ਦਿਓ। ਮੈਂ ਹੁਣ ਬੇਨਤੀ ਕਰੂੰਗਾ ਹਰਪਿੰਦਰ ਸਿੰਘ ਜੀ ਖੁਸ਼ਦਿਲ ਸੈਫਾਬਾਦ ਵਾਲੇ, ਉਹ ਗੁਰੂ ਇਤਿਹਾਸ, ਬਾਬਾ ਜੀ ਦੇ ਇਤਿਹਾਸ ਬਾਰੇ ਸਾਨੂੰ ਜਾਣੂ ਕਰਾਉਣਗੇ। ਹਰਪਿੰਦਰ ਸਿੰਘ ਜੀ ਖੁਸ਼ਦਿਲ ਸੈਫਾਬਾਦ ਵਾਲੇ।
ਇਹਦੇ ਜਾਂਦਾ ਜਾਂਦਾ, ਜਾਂਦਾ ਜਾਂਦਾ ਰਸਤੇ ਵਿੱਚ ਇੱਕ ਥਾਂ ਤੇ ਖੜੇ ਤੇ ਚੁਬਾਰੇ ਤੇ ਢੋਲਕੀ ਵੱਜੀ। ਚੁਬਾਰੇ ਤੇ ਵੱਜਦੀ ਢੋਲਕੀ, ਢੋਲਕੀ ਜੁੜਨ ਦੀ ਆਵਾਜ਼ ਪਈ, ਘੁੰਗਰੂ ਵੱਜਦੇ। ਨਹੀਂ ਘੋੜਾ ਰੋਕਿਆ, ਢੋਲਕੀ ਵੱਜੀ। ਬਸ ਉੱਥੇ ਕੀ ਸੀ, ਭਾਈ ਜੋਗਾ ਕਹਿੰਦਾ ਹੈ, ਕਹਿੰਦਾ ਗੁਰੂ ਕੋਲ ਤਾਂ ਪਹੁੰਚ ਹੀ ਜਾਣਾ।
ਵਾਹਿਗੁਰੂ, ਵਾਹਿਗੁਰੂ। ਹਾਂਜੀ, ਸੰਗਤ ਨੂੰ ਬੇਨਤੀ ਹੈ ਕਿ ਅੰਦਰ ਬੈਠਣ ਦੇ ਲਈ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਹੈ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੇਟਾਂ ਵਿੱਚ ਨਾ ਖੜਿਆ ਜਾਵੇ, ਅੱਗੇ ਆ ਕੇ ਬੈਠਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਕੀ ਨਹੀਂ ਕਰ ਸਕਦਾ ਤੁਹਾਡੇ ਲਈ? ਉਹ ਤੁਸੀਂ ਤੇ ਆਪ ਰੱਬ ਹੋ। ਮੈਂ ਤੇ ਤੁਹਾਨੂੰ ਨੌਕਰ ਬਣਾ ਕੇ ਰੱਖਿਆ, ਪਰ ਤੁਸੀਂ ਰੱਬ ਹੋ ਆਪ। ਉੱਥੇ ਫਿਰ ਬਾਦਸ਼ਾਹ ਨੇ ਬੜੀ ਵਡਿਆਈ, ਬੜੀ ਮਹਿਮਾ ਕੀਤੀ ਸਤਿਗੁਰੂ ਸੈਣ ਜੀ ਮਹਾਰਾਜ ਦੀ।
ਨਾਮ ਦੀਆਂ ਵਡਿਆਈਆਂ ਜੀ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਜੀ ਤੇਰੇ ਨਾਮ ਦੀਆਂ ਵਡਿਆਈਆਂ।
ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਤੇਰੇ ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ ਜੀ ਤੇਰੇ ਨਾਮ ਦੀਆਂ ਵਡਿਆਈਆਂ, ਵਡਿਆਈਆਂ। ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ, ਤੇਰੇ ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵੱਡੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸੈਣ ਭਗਤ ਜੀ ਦੇ ਮੇਲੇ ਦੀਆਂ, ਸਾਲਾਨਾ ਜੋੜ ਮੇਲੇ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਾਬਾ ਜੀ ਦੀ ਕਿਰਪਾ ਨਾਲ ਹਰੇਕ ਸਾਲ ਪਰਿਵਾਰ ਵੱਲੋਂ, ਦਾਸ ਵੱਲੋਂ ਲੰਗਰਾਂ ਦੀ ਸੇਵਾ ਕਰਵਾਈ ਜਾਂਦੀ ਹੈ, ਮਾਲਕ ਆਪ ਕਰਵਾਉਂਦਾ ਸਾਡੇ ਕੋਲੋਂ। ਤੇ ਇਸ ਮੇਲੇ ਦੀਆਂ ਦੁਬਾਰਾ ਫਿਰ ਮੇਰੇ ਵੱਲੋਂ ਵਧਾਈਆਂ। ਔਰ ਇਸ ਮੇਲੇ ਦੀ ਯਾਦ ਵਿੱਚ, ਬਾਬਾ ਸੈਣ ਭਗਤ ਦੀ ਯਾਦ ਵਿੱਚ ਮੈਂ ਇੱਕ ਸ਼ਬਦ ਵੀ ਕੀਤਾ, ਉਹਦੀਆਂ ਦੋ ਲਾਈਨਾਂ ਤੁਹਾਡੇ ਰੂਬਰੂ ਕਰੂੰਗਾ ਮੈਂ। ਸ਼ੁਕਰਾਨਾ ਸ਼ੁਕਰਾਨਾ ਤੇਰਾ ਸੈਣ ਭਗਤ ਜੀ, ਉਹ ਮੈਨੂੰ ਜਾਣੇ ਸਾਰਾ ਜ਼ਮਾਨਾ ਸੈਣ ਭਗਤ ਜੀ, ਸ਼ੁਕਰਾਨਾ ਸ਼ੁਕਰਾਨਾ ਤੇਰਾ ਸੈਣ ਭਗਤ ਜੀ। ਬਹੁਤ ਸਾਰਾ ਪਿਆਰ ਮਿਲ ਰਿਹਾ ਇਸ ਸ਼ਬਦ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਲੰਗਰ ਚਲਾਇਆ ਜਾਂਦਾ, ਕਿੰਨੇ ਦਿਨ ਤੁਹਾਡੇ ਵੱਲੋਂ ਚਲਾਇਆ ਜਾਂਦਾ?
ਇਹ ਲੰਗਰ ਜੀ 2 ਦਿਨ ਪਰਿਵਾਰ ਵੱਲੋਂ ਸੇਵਾ ਕੀਤੀ ਜਾਂਦੀ ਹੈ, ਜਿਹਦੇ ਵਿੱਚ ਹਰ ਸਹੂਲਤ ਆ, ਬੱਚਿਆਂ ਲਈ ਦੁੱਧ ਆ ਤੇ ਹਰ ਤਰ੍ਹਾਂ ਤਰ੍ਹਾਂ ਦੇ ਪਦਾਰਥ ਬਾਬਾ ਜੀ ਦੀ ਸੇਵਾ ਵਿੱਚ ਸੰਗਤ ਲਈ ਬਣਾਏ ਜਾਂਦੇ ਆ ਜੀ।
ਧੰਨ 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 ਬਾਬਾ ਸੈਣ ਭਗਤ ਜੀ, ਜੋ ਕਿ ਇਹ ਮੇਲਾ ਟਿੱਕਾ ਭਾਈ ਦੂਜ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਤੇ ਜਿਸ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਯੋਗਦਾਨ ਪਾਉਂਦੇ ਹਾਂ। ਅਸੀਂ ਆਪਣੇ ਮੈਡੀਕਲ ਵੱਲੋਂ, SR medical ਵੱਲੋਂ ਫ੍ਰੀ ਦਵਾਈਆਂ ਦਾ ਮੈਡੀਕਲ ਕੈਂਪ ਲਾਉਂਦੇ ਹਾਂ ਹਰ ਸਾਲ ਦੀ ਤਰ੍ਹਾਂ।
ਤੁਹਾਡੇ ਕੋਲ ਕਿੰਨੇ ਕੁ ਮਰੀਜ਼ ਆ ਜਾਂਦੇ ਆ ਇੱਥੇ ਦਵਾਈ ਲੈਣ ਵਾਸਤੇ?
ਸਾਡੇ ਤੋਂ ਤਕਰੀਬਨ ਹੁਣ ਇਹ ਮੇਲੇ ਵਿੱਚ ਸੰਗਤ ਇੰਨੀ ਕੁ ਹੋ ਜਾਂਦੀ ਹੈ, ਮਤਲਬ ਘੱਟੋ ਘੱਟ 2 ਲੱਖ ਦੇ ਤਕਰੀਬਨ ਬੰਦਾ ਆਉਂਦਾ ਹੈ ਤੇ ਜਿਸ ਦੇ ਵਿੱਚ ਅਸੀਂ ਘੱਟੋ ਘੱਟ 1000 2000 ਬੰਦਾ ਤਾਂ ਭੁਗਤਾ ਹੀ ਦਿੰਦੇ ਹਾਂ।
ਤੇ ਕਿੰਨੇ ਸਾਲ ਤੋਂ ਮੈਡੀਕਲ ਲਗਾ ਰਹੇ ਹੋ ਤੁਸੀਂ?
ਇਹ ਮੈਡੀਕਲ ਕੈਂਪ ਅਸੀਂ ਘੱਟੋ ਘੱਟ 13-14 ਸਾਲਾਂ ਤੋਂ ਲਗਾਤਾਰ ਲਵਾ ਰਹੇ ਹਾਂ।